ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸ੍ਰੀ ਦਰਬਾਰ ਸਾਹਿਬ ਵਿਖੇ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਯੂਕੇ ਵੱਲੋਂ ਜਿੱਥੇ ਪਿਛਲੇ ਲੰਬੇ ਸਮੇਂ ਤੋਂ ਅ, ਸੋਨੇ ਦੀ ਸੇਵਾ ਕੀਤੀ ਜਾ ਰਹੀ ਆ, ਉੱਥੇ ਉਹਨਾਂ ਵੱਲੋਂ ਇੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਦੋਂ ਸਾਲ ਉੱਨੀ ਸੌ ਦੇ ਵਿੱਚ ਲਾਰਡ ਕਰਜ਼ਨ ਭਾਰਤ ਦੇ ਵਾਇਸਰਾਏ ਅਤੇ ਗਵਰਨਰ ਜਨਰਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਆਏ ਸਨ, ਤਾਂ ਉਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇਹ ਐਲਕਿੰਗਟਨ ਕੰਪਨੀ ਦੀ ਜਿਹੜੀ ਇਹ ਘੜੀ ਭੇਟ ਕੀਤੀ ਸੀਗੀ, ਜੋ ਪਿਛਲੇ ਲੰਬੇ ਸਮੇਂ ਤੋਂ ਇਹ ਘੜੀ ਖਰਾਬ ਹੋਣ ਕਰਕੇ ਉਹ ਹੁਣ ਇਹ ਘੜੀ ਹੈ ਜਿਹੜੀ ਇਹ ਗੁਰੂ ਨਾਨਕ ਨਿਸ਼ਕਾਮ ਸੇਵਕ ਜਥੇ ਯੂਕੇ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਵੱਲੋਂ ਇਹ ਜਿਹੜੀ ਘੜੀ ਫੇਰ ਰਿਪੇਅਰ ਕਰਾ ਕੇ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲਗਾਈ ਗਈ ਆ। ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਅਸੀਂ ਸਾਹਮਣੇ ਜਾ ਕੇ ਮੱਥਾ ਟੇਕਦੇ ਹਾਂ, ਮੱਥਾ ਟੇਕ ਕੇ ਜਦੋਂ ਰਾਗੀ ਸਿੰਘਾਂ ਵਾਲੀ ਸਾਈਡ ਤੋਂ ਦੀ ਅਸੀਂ ਗੇਟ ਤੋਂ ਦੀ ਬਾਹਰ ਨਿਕਲਦੇ ਹਾਂ, ਉਸ ਗੇਟ ਦੇ ਬਿਲਕੁਲ ਉੱਪਰ ਇਹ ਘੜੀ ਪਹਿਲਾਂ ਵੀ ਉੱਥੇ ਸਜਾਈ ਜਾਂਦੀ ਸੀਗੀ। ਹੁਣ ਵੀ ਕੱਲ੍ਹ ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਦੇ ਆਦੇਸ਼ਾਂ 'ਤੇ ਇਹ ਘੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਉਹ ਗੇਟ ਦੇ ਉੱਪਰ ਸਜਾ ਦਿੱਤੀ ਗਈ ਆ। ਸੋ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਜੀ ਜੋ ਨਿਸ਼ਕਾਮ ਸੇਵਕ ਜਥਾ ਯੂਕੇ ਵਾਲੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਜਿੱਥੇ ਉਹ ਹੋਰ ਸੇਵਾਵਾਂ ਨਿਭਾ ਰਹੇ ਨੇ, ਉੱਥੇ ਇਹ ਘੜੀ ਦੀ ਜਿਹੜੀ ਇਹ ਮੁਰੰਮਤ ਕਰਕੇ ਉੱਥੇ ਲਗਾਉਣ 'ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਘੜੀ ਜਿਹੜੀ ਐਲਕਿੰਗਟਨ ਕੰਪਨੀ ਦੀ ਆ, ਉਸੇ ਕੰਪਨੀ 'ਚ ਜਾ ਕੇ ਇਹਦੀ ਫੇਰ ਮੁੜ ਕੇ ਰਿਪੇਅਰ ਹੋਈ ਆ। ਇਹ ਜਿਹੜੀ ਘੜੀ ਆ, ਇਹਨੂੰ ਚਾਬੀ ਦੇ ਕੇ ਲਗਭਗ ਇੱਕ ਹਫ਼ਤਾ ਚਾਬੀ ਤੋਂ ਬਗੈਰ ਚੱਲਦੀ ਰਹਿੰਦੀ ਆ। ਸੋ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।